ਇਹਨੂੰ ਆਪਾਂ ਪਸ਼ੂ ਦੇ ਢਿੱਡ ਤੇ ਐ ਉੱਤੋਂ ਦੀ ਕਰਕੇ ਹਨਾ।
ਢਿੱਡ ਤੋਂ ਨਾਪ ਕਰਕੇ, ਠੀਕ ਹੈ ਜੀ, ਇੱਥੋਂ ਆਪਾਂ ਕਰ ਲੈਣਾ ਵਾ, ਆਹ ਲਿਖਿਆ ਇਹਨਾਂ ਦਾ, ਠੀਕ ਹੈ ਜੀ।
ਹੂੰ। ਠੀਕ ਹੈ ਜੀ।
ਤੇ ਇਹਦੇ ਬੈਕ ਸਾਈਡ ਕਰ ਲੈਣਾ ਕਿੰਨੇ ਕੇਜੀ ਆ, ਉਹ ਤੁਹਾਨੂੰ ਪਤਾ ਲੱਗ ਜੂਗਾ ਜੀ।
ਹੂੰ। ਅੱਛਾ, ਇੱਕ ਪਾਸੇ ਇਹਦੇ ਆਹ ਲਿਖੇ ਪਏ ਆ ਇੰਚ, ਇੱਕ ਪਾਸੇ ਲਿਖੇ ਪਿਆ ਇਹਦੇ ਕੇਜੀ, ਕਿਲੋ ਲਿਖਿਆ ਵਾ ਹਨਾ।
ਹਾਂ, ਨੰਬ ਤੇ ਆਹ ਆਪਣਾ ਕੇ ਕੇਜੀ ਕੇਜੀ ਕੀਤੇ ਹੋਏ ਆ, ਠੀਕ ਹੈ। ਹਾਂਜੀ, ਉਹਦੇ ਚੈਸਟ ਤੋਂ ਲੈਣਾ ਜੀ ਆਪਾਂ, ਠੀਕ ਹੈ।
ਜਿੰਨੇ ਇੰਚ ਤਾਈਂ ਉਹਦੀ ਲੈਂਥ ਜਾਊਗੀ, ਹਾਂ, ਚੈਸਟ ਤੋਂ ਲੈਣਾ, ਜਿੰਨੇ ਇੰਚ ਦਾ ਉਹ ਹੋਊਗਾ ਓਨਾ ਉਹਦਾ weight ਹੋਊਗਾ ਹਨਾ।
ਹਾਂਜੀ, ਇਹਦਾ ਪ੍ਰਾਈਸ ਛੇ ਸੌ ਰੁਪਏ ਜੀ।
ਛੇ ਸੌ ਰੁਪਏ ਦਾ ਪ੍ਰਾਈਸ ਹੈ। ਠੀਕ ਹੈ ਜੀ। ਹੋਰ ਆਪਣੇ ਕੋਲੇ ਕਿਹੜਾ ਕਿਹੜਾ ਸਮਾਨ ਆ?
ਆਹ ਐਂਡ ਕੱਪ ਹੁੰਦਾ ਜੀ, ਇਹਨੂੰ ਐਂਡ ਪਲੱਗ ਕਹਿੰਦੇ ਜੀ।
ਹੂੰ।
ਚਲੋ ਕੋਈ ਨਾ ਕੋਈ ਨਾ ਕੋਈ ਨਾ, ਇਹਨੂੰ ਐਂਡ ਪਲੱਗ ਕਹਿੰਦੇ ਜੀ।
ਹੂੰ।
ਜਿਵੇਂ ਮੰਨ ਲਓ ਇੱਕ ਥਾਂ 'ਚ ਦੁੱਧ ਨਹੀਂ ਆਉਂਦਾ ਹੁੰਦਾ ਵਾ, ਠੀਕ ਹੈ, ਚੌਥੇ ਤੇ ਆਪਾਂ ਆਹ ਲਾ ਦਾਂਗੇ ਜੀ,
ਹੂੰ। ਠੀਕ ਹੈ।
ਇਹਨੂੰ ਐਂਡ ਪਲੱਗ ਕਹਿੰਦੇ ਜੀ। ਇਹਦਾ ਪ੍ਰਾਈਸ ਸੌ ਰੁਪਏ ਜੀ।
ਠੀਕ ਹੈ ਜੀ। ਸੌ ਰੁਪਏ ਪ੍ਰਾਈਸ ਹੈ ਇਹਦਾ। ਠੀਕ ਹੈ ਜੀ।
ਆਹ ਡੌਗ ਨਿੱਪਲ ਹੁੰਦੀ ਹੈ ਜੀ, ਇਹ ਦੁੱਧ ਪਿਆਉਣਾ ਸੀ ਡੌਗ ਨੂੰ ਜੀ।
ਇਹ ਕਾਹਦੇ ਵਾਸਤੇ ਜੀ? ਅੱਛਾ, ਇਹ ਡੋਗ ਪਸ਼ੂਆਂ ਦਾ, ਹੋਰ ਪਸ਼ੂਆਂ ਦਾ ਸਮਾਨ ਵੀ ਮਿਲਦਾ ਆਪਣੇ ਕੋਲੇ, ਜਾਨਵਰਾਂ ਦਾ?
ਦੁੱਧ ਆਹ ਮਤਲਬ ਉਹ ਵੀ ਮਿਲ ਜਾਂਦਾ ਆਪਣੇ। ਹਾਂਜੀ ਹਾਂਜੀ, ਇਹ ਡੌਗ ਨਿੱਪਲ ਕਹਿੰਦੇ ਨੇ।
ਠੀਕ ਹੈ ਜੀ। ਇਹ ਡੋਗ ਨਿੱਪਲ ਵੀ ਆ ਗਈ ਆਪਣੇ ਕੋਲ।
ਆਹ ਗੋਡ ਨਿੱਪਲ ਆ ਜਾਂਦੀ ਆਪਣੀ।
ਇਹ ਗੋਟ ਹੋ ਗਈ।
ਹਾਂਜੀ, ਇਹਦਾ ਪ੍ਰਾਈਸ ਪੰਜਾਹ ਰੁਪਏ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆਟੋਮੈਟਿਕ ਸਿਰਿੰਜ ਹੁੰਦੀ ਹੈ ਜੀ, ਠੀਕ ਹੈ ਜੀ।
ਹੂੰ।
ਆਹ ਦੇਖੋ, ਟੀਕਾ ਭਰਨ ਵਾਸਤੇ ਹੁੰਦਾ ਜੀ ਇਹ ਪਸ਼ੂਆਂ ਦੇ, ਇਹਨੂੰ ਆਟੋਮੈਟਿਕ ਸਿਰਿੰਜ ਕਹਿੰਦੇ ਜੀ, ਠੀਕ ਹੈ ਜੀ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਪ੍ਰਾਈਸ ਹੈਗਾ ਜੀ ਦੋ ਹਜ਼ਾਰ ਰੁਪਈਆ।
ਇਹਦਾ ਦੋ ਹਜ਼ਾਰ ਰੁਪਏ ਪ੍ਰਾਈਸ ਹੈ। ਇਹ ਸਾਰੀ ਕਿੱਟ ਹੀ ਹੈ ਨਾ, ਇਹਦੇ ਵਿੱਚ ਆ ਇੱਕ ਸੀਸੀ ਹੋ ਗਈ, ਸਾਰਾ ਕੁਝ ਦੋ ਹਜ਼ਾਰ।
ਇਹ ਕਿੱਟ ਪੂਰੀ ਮਿਲੂਗੀ, ਹਾਂਜੀ, ਸਾਰਾ ਕੁਛ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਇਹ ਟੱਬ ਟਾਈਪ ਇਹ ਕੀ ਚੀਜ਼ ਹੈ?
ਇਹ ਤਸਲੇ ਜੀ ਆਪਣੇ ਗੋਹਾ ਚੱਕਣ ਵਾਲੀ ਹੈ ਜੀ, ਠੀਕ ਹੈ ਜੀ।
ਇਹ ਕੀ ਚੀਜ਼? ਅੱਛਾ, ਗੋਹਾ ਚੱਕਣ ਵਾਲੇ ਇਹ।
ਆਹ ਆਹ ਛੋਟਾ ਵਾ ਤੇ ਆਹ ਵੱਡਾ ਜੀ।
ਹੂੰ।
ਇਹਦਾ ਪ੍ਰਾਈਸ ਤਿੰਨ ਸੌ ਰੁਪਈਆ ਵਾ, ਠੀਕ ਹੈ। ਇਹ ਦੋ ਸੌ ਰੁਪਏ ਦਾ ਜੀ ਇਹ।
ਠੀਕ ਹੈ ਜੀ। ਇਹ ਦੋ ਸੌ ਰੁਪਏ ਦਾ। ਤੇ ਇਹ ਲੰਮੀ ਪਾਈਪ ਇਹ ਜਿਹੜੇ ਆਪਾਂ ਫੁਹਾਰੇ ਲਾਉਣੇ ਹੁੰਦੇ ਪਸ਼ੂਆਂ ਦੇ, ਉਹਨਾਂ ਵਾਸਤੇ ਇਹ?
ਹਾਂਜੀ, ਨਹੀਂ ਨਹੀਂ, ਇਹ ਗੋਹਾ ਚੱਕਣ ਵਾਸਤੇ, ਇਹ ਆਹ ਆਪਣੇ, ਹਾਂਜੀ, ਫੁਹਾਰੇ ਲਾਉਣ ਵਾਸਤੇ ਇਹ ਉਹ ਵਾਲੀ ਪਾਈਪ ਆਈ ਹੈ, ਠੀਕ ਹੈ ਜੀ।
ਅੱਛਾ। ਠੀਕ ਹੈ ਜੀ।
ਆਹ ਆਪਣੇ ਕੋਲ ਟੈਗ ਵੀ ਹੁੰਦੇ ਆ ਪਸ਼ੂਆਂ ਦੇ ਨੰਬਰ ਲਾਉਣ ਵਾਲੇ।
ਅੱਛਾ, ਟੈਗ ਵੀ ਆਪਣੇ ਕੋਲੇ ਮਿਲ ਜਾਣਗੇ।
ਹਾਂਜੀ, ਆਹ ਨੰਬਰ ਹੁੰਦੇ ਆ ਜੀ, ਇੱਕ ਤੋਂ ਪੱਚੀ ਮਿਲ ਜਾਣਗੇ, ਛੱਬੀ ਤੋਂ ਪੰਜਾਹ ਵੀ, ਜਿਹੜੇ ਵੀ ਬਲੈਂਕ।
ਅੱਛਾ, ਵੀ ਇੱਕ ਪੱਚੀ ਪੱਚੀ ਦਾ ਸੈੱਟ ਹੈ ਇਹ।
ਹਾਂਜੀ ਹਾਂਜੀ, ਇਹਨਾਂ ਦਾ ਇੱਕ ਦਾ ਪ੍ਰਾਈਸ ਹੁੰਦਾ ਜੀ, ਜਿਹੜੇ ਵੱਡੇ ਟੈਗ ਆ ਜੀ ਉਹ ਅਠਾਰਾਂ ਰੁਪਈਏ ਆ, ਜੋ ਛੋਟੇ ਸੋਲਾਂ ਰੁਪਏ ਜੀ।
ਹੂੰ। ਹੂੰ। ਠੀਕ ਹੈ। ਤੇ ਇਹ ਪੂਰੇ ਪੈਕਟ ਦਾ ਕੀ ਪ੍ਰਾਈਸ ਹੋ ਜੂ?
ਇੱਕ ਇੱਕ ਪਰ ਪੀਸ ਦਾ, ਪਰ ਪੀਸ ਦੇ ਹਿਸਾਬ ਨਾਲ ਆ ਜੀ।
ਪਰ ਪੀਸ ਦੇ ਹਿਸਾਬ ਨਾਲ। ਠੀਕ ਹੈ ਜੀ।
ਹਾਂਜੀ, ਪਰ ਪੀਸ ਦੇ ਹਿਸਾਬ ਨਾਲ ਆ ਜੀ।
ਹੂੰ। ਤੇ ਹੋਰ ਆਪਣੇ ਕੋਲ ਕਿਹੜਾ ਕਿਹੜਾ ਸਮਾਨ?
ਬਾਕੀ ਆਪਣੇ ਵੈਂਸਨ ਦੇ ਸਮਾਨ ਵੀ ਹੁੰਦੇ ਆਪਣੇ ਕੋਲ ਜੀ, ਠੀਕ ਹੈ ਜੀ।
ਹੂੰ।
ਆਹ ਵੈਂਸਨਾਂ ਦੇ ਲਾਈਨਰ ਹੋ ਗਏ ਜੀ, ਠੀਕ ਹੈ ਜੀ।
ਹੂੰ। ਠੀਕ ਹੈ।
ਇਸ ਚਾਰ ਸੈੱਟ, ਇਹਦਾ ਪ੍ਰਾਈਸ ਸਤਾਰਾਂ ਸੌ ਰੁਪਈਏ ਜੀ, ਚਾਰਾਂ ਦਾ ਹੀ ਪ੍ਰਾਈਸ।
ਸਤਾਰਾਂ ਸੌ ਰੁਪਿਆ ਚਾਰਾਂ ਦਾ ਪ੍ਰਾਈਸ ਹੈ ਇਹ। ਤੇ ਇਹ ਆਹ ਕੀ ਚੀਜ਼ ਪਈ ਬਈ?
ਇਹ ਨੰਬਰ ਹੁੰਦੇ ਜੀ, ਇਹ ਬੈਲਟ ਦੇ ਪਸ਼ੂਆਂ ਦੇ ਲੱਗਦੇ ਜੀ।
ਇਹ ਅੱਛਾ, ਇਹ ਬੈਲਟ ਦੇ ਲੱਗਣ ਵਾਲੇ ਆ।
ਜਿਵੇਂ ਆਹ ਬੈਲਟ ਹੋ ਗਈ ਆ, ਇਹਨਾਂ ਦੇ ਨੰਬਰ ਚੱਲਦੇ ਜੀ, ਇਹਨਾਂ ਦੇ ਆਹ ਹੁੰਦਾ ਜੀ, ਇੱਥੇ ਪਾ ਗਈ ਆ, ਆਹ ਲਈ ਆਹ ਹੁੰਦਾ ਐਂ ਚੱਲਣਗੇ, ਠੀਕ ਹੈ।
ਹੂੰ। ਠੀਕ ਹੈ ਜੀ। ਹੂੰ। ਠੀਕ ਹੈ, ਐਂ ਇਹ ਚੜ ਜਾਣਾ ਹਨਾ। ਹੂੰ।
ਆਹ ਇੰਪੋਰਟਡ ਬੈਲਟ ਆਈ ਆਪਣੀ, ਇਹਦਾ ਪ੍ਰਾਈਸ ਹੈਗਾ ਜੀ ਚਾਰ ਸੌ ਰੁਪਈਆ, ਠੀਕ ਆ।
ਹੂੰ। ਹੂੰ।
ਤੇ ਇਹ ਜਿਹੜਾ ਪਰ ਪੀਸ ਨੰਬਰ ਲਓਗੇ ਤੁਸੀਂ, ਇਹ ਤੁਹਾਨੂੰ ਚਾਲੀ ਦਾ, ਚਾਲੀ ਰੁਪਏ ਦਾ ਪਊਗਾ ਤੁਹਾਨੂੰ।
ਹੂੰ। ਚਾਲੀ ਰੁਪਏ ਦਾ ਇਹ ਪੈ ਜਾਊਗਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੋਰ ਕਿਹੜਾ ਕਿਹੜਾ ਸਮਾਨ ਆਪਣੇ ਕੋਲ ਰਹਿ ਗਿਆ?
ਬਾਕੀ ਇੱਧਰ ਆ ਜਾਓ ਜੀ, ਆਹ ਕਲਾ ਟੌਪ ਹੁੰਦਾ ਵੈਂਸਨ ਦਾ ਜੀ, ਜਿਹਦੇ 'ਚ ਦੁੱਧ ਲੰਘਦਾ ਹੁੰਦਾ ਜੀ, ਉੱਤੇ ਲਾਈਨਰ ਲੱਗੇ ਹੁੰਦੇ ਜੀ, ਇਹਨੂੰ ਕਲਾ ਟੌਪ ਕਹਿੰਦੇ ਜੀ।
ਹੂੰ। ਹੂੰ ਹੂੰ ਹੂੰ।
ਇਹਦਾ ਪ੍ਰਾਈਸ ਹੈਗਾ ਇੱਕ ਹਜ਼ਾਰ ਪੰਜਾਹ ਰੁਪਈਏ।
ਠੀਕ ਹੈ ਜੀ। ਇੱਕ ਹਜ਼ਾਰ ਰੁਪਏ। ਕੱਲਾ ਕੱਲਾ ਸਮਾਨ ਵੀ ਮਿਲ ਜੂ, ਕੰਪਲੀਟ ਵੀ ਮਿਲ ਜਾਣਾ ਆਪਣੇ ਕੋਲੇ।
ਹਾਂਜੀ, ਆਪਣੇ ਸਾਰੇ ਸਮਾਨ ਮਿਲ ਜਾਣਗੇ।
ਹੂੰ।
ਇਹਨੂੰ ਆਇਲ ਕੱਪ ਕਹਿੰਦੇ, machine ਦਾ ਆਇਲ ਕੱਪ ਹੁੰਦਾ ਜੀ ਇਹ, ਜਿਹਦੇ 'ਚ ਤੇਲ ਲੰਘਦਾ ਹੁੰਦਾ ਜੀ ਇਹ।
ਹੂੰ। ਇਹਦਾ ਕੀ ਪ੍ਰਾਈਸ ਰਹੂਗਾ?
ਇਹਦਾ ਪ੍ਰਾਈਸ ਰਹੂਗਾ ਜੀ ਪੰਦਰਾਂ ਸੌ ਰੁਪਈਏ।
ਪੰਦਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ।
ਹਾਂਜੀ,
ਠੀਕ ਹੈ ਜੀ।
ਆਹ ਟਰਨੀ ਬਰਸ਼ ਹੁੰਦਾ ਜੀ।
ਇਹਦੇ ਇਹਦੀ ਕੀ ਵਰਤੋਂ ਹੁੰਦੀ ਹੈ?
ਇਹ ਵਰਤੋਂ ਹੁੰਦੀ ਹੈ ਜਿਵੇਂ ਆ ਲਾਈਨਰਾਂ 'ਚ ਦੁੱਧ ਜੰਮ ਜਾਂਦਾ ਹੁੰਦਾ ਜੀ, ਚੁਆਈ ਤੋਂ ਬਾਅਦ ਇਹਨਾਂ ਨੂੰ ਸਾਫ਼ ਕਰਨ ਵਾਸਤੇ ਹੁੰਦਾ ਜੀ।
ਹੂੰ।
ਇਹਨੂੰ ਟਰਨੀ ਬਰਸ਼ ਕਹਿੰਦੇ ਜੀ।
ਅੱਛਾ, ਇਹ ਠੀਕ ਹੈ ਜੀ।
ਠੀਕ ਹੈ। ਇਹਦਾ ਪ੍ਰਾਈਸ ਰਹੂਗਾ ਤਿੰਨ ਸੌ ਰੁਪਏ ਜੀ।
ਤਿੰਨ ਸੌ ਰੁਪਏ ਇਹਦਾ ਪ੍ਰਾਈਸ ਰਹਿਣਾ ਆਪਣੇ ਕੋਲੇ। ਇਹ ਡੇਅਰੀ farmer ਆ, ਜਿਹੜੇ ਵੱਡੇ dairyfarm ਆ ਨਾ, ਉਹਨਾਂ ਨੂੰ ਇਹ ਚੀਜ਼ਾਂ ਦਾ ਬੈਟਰ ਪਤਾ ਹੁੰਦਾ ਵੀ ਕਿਹੜੀ ਚੀਜ਼ ਦੀ ਕਿੱਥੇ ਵਰਤੋਂ ਕਰਨੀ ਆਪਾਂ।
ਹਾਂਜੀ, ਆਹ ਰਿੰਗ ਹੁੰਦੇ ਜੀ, ਜਿਹੜੇ ਆਪਣੇ ਦੁੱਧ ਵਾਲੇ ਕੈਨ ਹੁੰਦੇ ਜੀ, ਠੀਕ ਆ, ਇਹ ਉਹਨਾਂ ਦੇ can ring ਹੁੰਦੇ, ਪੱਚੀ ਲੀਟਰ ਦੇ, ਵੀਹ ਲੀਟਰ ਦੇ ਮਿਲ ਜਾਂਦੇ।
ਹੂੰ। ਠੀਕ ਹੈ ਜੀ।
ਇਹਨਾਂ ਦਾ ਪ੍ਰਾਈਸ ਸਾਢੇ ਤਿੰਨ ਸੌ ਰੁਪਏ ਜੀ।
ਠੀਕ ਹੈ ਜੀ। ਇਹਨਾਂ ਦਾ ਪ੍ਰਾਈਸ ਸਾਢੇ ਤਿੰਨ ਸੌ ਰੁਪਿਆ।
ਸਾਢੇ ਤਿੰਨ ਸੌ ਰੁਪਏ ਹੋਊਗਾ ਇਹਨਾਂ ਦਾ।
ਹੂੰ।
ਬਾਕੀ ਸਾਰੇ ਸਮਾਨ ਆ, ਗੇਜਾਂ ਵੀ ਮਿਲ ਜਾਂਦੀਆਂ ਆਪਾਂ ਨੂੰ। ਠੀਕ ਹੈ।
ਇਹ ਇਹ ਕੀ ਚੀਜ਼ ਆ?
ਇਹ ਆਪਣੇ ਵੀ ਪ੍ਰੈਸ਼ਰ ਕਿੰਨਾ machine ਦਾ ਬਣਦਾ ਹੁੰਦਾ ਵਾ, ਉਹ ਮਿਲਕੀ ਮਸ਼ੀਨਾਂ ਦੇ।
ਮਿਲਕਿੰਗ machine ਤੇ ਲੱਗਣ ਵਾਲਾ ਹੈ।
ਹਾਂਜੀ ਹਾਂਜੀ, ਇਹਨਾਂ ਨੂੰ ਗੇਜ ਕਹਿੰਦੇ।
ਠੀਕ ਹੈ ਜੀ।
ਠੀਕ ਹੈ। ਇਹ ਵੀ ਮਿਲ ਜਾਂਦੇ ਆਪਣੇ ਕੋਲੇ।
ਠੀਕ ਹੈ ਜੀ।
ਇਹਦਾ ਪ੍ਰਾਈਸ ਪੰਜ ਸੌ ਰੁਪਏ ਜੀ।
ਹੂੰ। ਪੰਜ ਸੌ ਰੁਪਏ ਦਾ ਪ੍ਰਾਈਸ ਹੈ।
ਹਾਂਜੀ
ਕੱਲਾ ਕੱਲਾ ਸਮਾਨ ਵੀ ਮਿਲ ਜਾਂਦਾ, ਕੰਪਲੀਟ ਮਿਲਕਿੰਗ ਮਸ਼ੀਨਾਂ ਦਾ ਮਿਲ ਮਿਲ ਹੀ ਜਾਣੀਆਂ ਆਪਣੇ ਕੋਲੇ, ਹਨਾ?
ਹਾਂਜੀ ਹਾਂਜੀ।
ਠੀਕ ਹੈ। dairyfarm ਦਾ ਸਾਰਾ ਖਜ਼ਾਨਾ ਪਿਆ ਬਾਈ ਹੋਰਾਂ ਕੋਲੇ, ਬਹੁਤ ਹੀ ਵਧੀਆ ਰੇਟ ਹੈ ਇਹਨਾਂ ਦੇ।
ਆਹ ਸਾਈਡ ਆਹ ਟਰਾਂਸਪੇਰੈਂਟ ਟੈਂਕ ਦਾ ਜੀ। ਠੀਕ ਹੈ।
ਹਾਂ, ਇਹ ਢੱਕਣ ਹੋ ਗਿਆ ਉਹਦਾ, ਹਨਾ?
ਇਹ ਢੱਕਣ ਹੁੰਦਾ ਜੀ। ਠੀਕ ਹੈ ਜੀ।
ਹੂੰ।
ਆਹ ਵਿਦ ਹੋਲ ਹੁੰਦਾ ਜੀ, ਇਹਨਾਂ ਦਾ ਪੈਪ ਲੰਘਦੀ ਹੁੰਦੀ ਹੈ। ਠੀਕ ਹੈ ਜੀ।
ਹੂੰ।
ਇਹਦਾ ਪ੍ਰਾਈਸ ਹੈ ਇੱਕ ਹਜ਼ਾਰ ਰੁਪਏ ਜੀ।
ਹਾਂ, ਵੀ ਕਈ ਵਾਰੀ ਐਂ ਹੁੰਦਾ ਨਾ ਵੀ ਢੱਕਣ ਟੁੱਟ ਜਾਂਦਾ ਜਾਂ ਹੋਰ ਕੁਝ ਹੋ ਜਾਂਦਾ, ਤੇ ਕੱਲਾ ਲੈਣਾ ਹੋਵੇ ਹਨਾ, ਉਹ ਵੀ ਮਿਲ ਜਾਂਦਾ।
machine. ਹਾਂਜੀ ਹਾਂਜੀ।
ਠੀਕ ਹੈ ਜੀ।
ਆਹ ਬੋਤਲ ਦਾ ਹੋ ਗਿਆ ਜੀ, ਕੈਪ ਹੋ ਗਿਆ।
ਹੂੰ।
ਠੀਕ ਹੈ ਜੀ। ਇਹਦਾ ਪ੍ਰਾਈਸ ਪੰਜਾਹ ਰੁਪਏ ਜੀ।
ਠੀਕ ਹੈ ਜੀ। ਪੰਜਾਹ ਰੁਪਈਆਂ ਦਾ ਇਹ ਹੈ। ਇਹ ਕੀ ਇਹ ਕੀ ਚੀਜ਼ ਹੈ ਬਾਈ?
ਹਾਂਜੀ, ਇਹ ਇਹਨੂੰ ਵਿਨਰ ਕਹਿੰਦੇ ਜੀ। ਠੀਕ ਹੈ।
ਵਿਨਰ।
ਹਾਂਜੀ ਹਾਂਜੀ। ਇਹ ਛੋਟੇ ਹੁੰਦੇ ਥੋੜ੍ਹੇ ਜੀ, ਇਹਨਾਂ ਦੇ ਕੰਡੇ ਥੋੜ੍ਹੇ ਘੱਟ ਹੁੰਦੇ ਆ।
ਠੀਕ। ਹੂੰ।
ਠੀਕ ਹੈ।
ਹੂੰ।
ਇਹ ਵੀ ਐਂ ਨੱਕ ਦੇ ਲਾਗੇ ਜੇ ਦੁੱਧ ਰੋਕਣ ਵਾਸਤੇ ਵੀ ਬੱਚੀਆਂ, ਉਹਨਾਂ ਵਾਸਤੇ ਕੰਮ ਆਉਂਦਾ ਜੀ।
ਹੂੰ। ਹੂੰ। ਹੂੰ ਹੂੰ।
ਇਹਦਾ ਪ੍ਰਾਈਸ ਪੰਜਾਹ ਰੁਪਏ ਜੀ।
ਇਹ ਪੰਜਾਹ ਰੁਪਈਆਂ ਦਾ ਹੀ ਹੈ, ਉਹ ਅੱਸੀ ਰੁਪਈਆਂ ਦਾ ਸੀ ਹਨਾ?
ਹਾਂਜੀ, ਉਹ ਸੀ।
ਠੀਕ ਹੈ ਜੀ। ਲਓ ਜੀ, ਨਿੱਕਾ ਨਿੱਕਾ ਸਮਾਨ ਵੀ ਬਾਈ ਹੋਰਾਂ ਕੋਲੇ ਪਿਆ, ਭਾਵੇਂ ਤੁਸੀਂ ਦਸ ਲੱਖ ਦੀ ਚੀਜ਼ ਲੈ ਲਓ, ਭਾਵੇਂ ਦਸ ਰੁਪਈਆਂ ਦੀ ਲੈ ਲਓ, ਸਾਰੀ ਇੱਥੋਂ ਮਿਲ ਜਾਣੀ ਹੈ।
ਹੂੰ। ਇਹ ਵਾਲ ਹੁੰਦੀ ਜੀ, ਜਿਹੜੀ ਆਪਣਾ ਦੁੱਧ ਪਿਆਣੇ ਦੀ ਬਕਟ ਨਹੀਂ ਹੁੰਦੀ ਜੀ, ਜੇ ਉਹਦਾ ਕੋਈ ਵਾਲ ਪਾਰਟ ਖਰਾਬ ਹੋ ਜਾਵੇ, ਉਹ ਵੀ ਮਿਲ ਜਾਂਦਾ ਐਕਸਟਰਾ ਜੀ ਇਹ।
ਹੂੰ। ਹੂੰ। ਇਹਦਾ ਕੀ ਪ੍ਰਾਈਸ ਰਹੂਗਾ?
ਤੇ ਇਹਦਾ ਪ੍ਰਾਈਸ ਦੋ ਸੌ ਰੁਪਏ ਜੀ।
ਇਹਦਾ ਦੋ ਸੌ ਰੁਪਏ ਪ੍ਰਾਈਸ ਹੈ। ਠੀਕ ਹੈ ਜੀ।
ਹਾਂਜੀ, ਇਹਦੇ ਨਾਲ ਨਿੱਪਲ ਵੀ ਮਿਲ ਜਾਂਦੀ ਹੈ ਅਲੱਗ।
ਹੂੰ। ਅਲੱਗ ਤੋਂ ਇਹਦੇ ਨਾਲ ਨਿੱਪਲ ਵੀ ਆਪਾਂ ਨੂੰ ਮਿਲ ਜੂਗੀ।
ਹਾਂਜੀ, ਨਿੱਪਲ ਵੀ ਹੁੰਦੀ ਹੈ ਆਪਣੇ ਕੋਲੇ।
ਹੂੰ।
ਆਹ ਨਿੱਪਲ ਆ ਜੀ। ਠੀਕ ਹੈ ਜੀ।
ਠੀਕ ਹੈ ਜੀ।
ਆਹ ਨਾਲ ਪੂਰਾ ਸੈੱਟ ਹੁੰਦਾ ਜੀ। ਇਹਦਾ ਸੈੱਟ ਪੂਰਾ ਢਾਈ ਸੌ ਰੁਪਏ ਦਾ ਜੀ।
ਠੀਕ ਹੈ। ਢਾਈ ਸੌ ਰੁਪਏ ਦਾ ਸੈੱਟ ਹੈ।
ਹਾਂਜੀ।
ਠੀਕ ਹੈ ਜੀ। ਬਾਈ ਜੀ, ਇਹ ਇਹ ਕੀ ਚੀਜ਼ ਹੋਊਗੀ?
ਇਹ ਪ੍ਰੈਗਨੈਂਸੀ ਕਿੱਟ ਹੁੰਦੀ ਹੈ ਜੀ।
ਹੂੰ।
ਇਹ ਪਸ਼ੂਆਂ ਦੇ ਆਪਣਾ ਪ੍ਰੈਗਨੈਂਸੀ ਚੈੱਕ ਕਰਨ ਵਾਸਤੇ ਹੁੰਦੀ ਜੀ। ਬਹੁਤ ਵਧੀਆ ਕਿੱਟ ਆਈ ਆ।
ਹੂੰ।
ਪਹਿਲਾਂ ਹੱਥ ਨਾਲ ਚੈੱਕ ਕਰਨਾ ਪੈਂਦਾ ਸੀ, ਹੁਣ ਜ਼ਰੂਰਤ ਨਹੀਂ ਪੈਂਦੀ, ਹੁਣ ਕਿੱਟ ਰਾਹੀਂ ਹੋ ਜਾਂਦਾ ਜੀ ਸਾਰਾ ਕੰਮ ਜੀ।
ਹੂੰ। ਹੂੰ।
ਆਹ ਕਿੱਟ ਹੁੰਦੀ ਹੈ।
ਨਹੀਂ, ਇਹਦੀ ਵਰਤੋਂ ਕਿਵੇਂ ਕਰਨੀ ਆਪਾਂ?
ਇਹਦੀ ਵਰਤੋਂ ਕਿਵੇਂ ਕਰਨੀ ਹੈ ਤੁਹਾਨੂੰ ਦੱਸ ਦਿੰਦੇ ਜੀ।
ਹੂੰ। ਇਹ ਚੈੱਕ ਕਰਨ ਵਾਲੀ ਹੈ ਵੀ ਪਸ਼ੂ ਗੱਭਣ ਹੈ ਕਿ ਨਹੀਂ।
ਹਾਂਜੀ, ਆਹ ਸਰੰਜ ਹੁੰਦੀ ਹੈ ਜੀ। ਠੀਕ ਹੈ।
ਹੂੰ। ਆਹ ਸਿਰਿੰਜ ਆ ਗਈ ਇਹਦੇ ਨਾਲ।
ਆਹ ਸਰੰਜ ਹੋ ਗਈ ਇਹਦੀ। ਠੀਕ, ਆਹ ਸਰੰਜ ਹੈ ਜੀ।
ਆਹ ਸਿਰਿੰਜ ਹੈ। ਹੂੰ।
ਠੀਕ ਹੈ।
ਤੇ ਆਹ ਕੀ ਚੀਜ਼ ਆ ਗਈ?
ਆਹ ਛੋਟੀ ਜਿਹੀ ਦੀ ਟਰੇ ਹੁੰਦੀ ਹੈ।
ਹੂੰ।
ਠੀਕ ਹੈ ਜੀ। ਆਹ ਇਸ ਤਰ੍ਹਾਂ ਦੀ ਟਰੇ ਹੁੰਦੀ ਹੈ।
ਹੂੰ।
ਠੀਕ ਹੈ। ਇਹ ਨਾਲ ਆਪਾਂ ਥੋੜ੍ਹਾ ਕਾ ਖੂਨ ਲੈਣਾ, ਬਲੱਡ ਲੈਣਾ ਵਾ, ਜਿੱਥੋਂ ਮਰਜ਼ੀ ਲੈ ਲਓ, ਪੂਛ ਤੋਂ ਲੈ ਲਓ, ਪੂਛ ਤੋਂ ਲੈ ਲਓ, ਧੌਣ ਤੋਂ ਲੈ ਲਓ, ਥੋੜ੍ਹਾ ਪਾ ਕੇ ਤੇ ਦੋ ਤੁਪਕੇ ਇਹਦੇ ਚ ਪਾਣੇ ਆ।
ਹੂੰ। ਦੋ ਬੂੰਦ, ਦੋ ਐਮ ਐਲ। ਹੂੰ। ਠੀਕ ਹੈ। ਹੂੰ।
ਠੀਕ ਹੈ ਜੀ। ਤੇ ਦੋ ਤੁਪਕੇ ਆਪਾਂ ਕੈਮੀਕਲ ਦੇ ਪਾਣੇ ਆ ਜੀ।
ਇਹ ਇਹਦੇ ਵਿੱਚ ਜਿਹੜਾ ਕੈਮੀਕਲ ਦਿੱਤਾ ਹੋਇਆ।
ਇਹਦੇ ਵਿੱਚ ਹੀ ਹੁੰਦਾ। ਠੀਕ ਹੈ ਜੀ।
ਹੂੰ।
ਉਹ ਪਾਣੀ ਵੀਹ ਮਿੰਟਾਂ ਬਾਅਦ ਰਿਜ਼ਲਟ ਆ ਜਾਂਦਾ ਹੁੰਦਾ ਜੀ।
ਹੂੰ।
ਠੀਕ ਹੈ ਜੀ।
ਜੇ ਤਾਂ ਸੀ ਤੇ ਟੀ ਗਾੜੀ ਆ, ਫਿਰ ਤਾਂ ਪ੍ਰੈਗਨੈਂਟ ਆ ਜੀ।
ਹੂੰ ਹੂੰ
ਠੀਕ ਹੈ, ਜੇ ਸੀ ਗਾੜੀ ਆ ਤੇ ਬੀ ਫਿੱਕੀ ਆ ਟੀ, ਫਿਰ ਸਸਪੈਂਸ ਆ ਜੀ।
ਹੂੰ
ਤੇ ਸੀ ਗਾੜੀ ਆ ਤੇ ਬੀ ਆਪਣੀ ਥੋੜੀ ਫਿੱਕੀ ਆ ਜੀ, ਟੀ ਫਿਰ ਓਪਨ ਆ ਜੀ।
ਹੂੰ ਹੂੰ
ਤੇ ਬਾਕੀ ਸਾਰਾ ਸੇਮ ਹੀ ਹੁੰਦੀ ਹੈ ਜੀ। ਠੀਕ ਹੈ, ਆਹ ਦੇਖੋ, ਬੀ ਫਿੱਕੀ ਆ, ਟੀ ਆ, ਇਹ ਇਨਵੈਲਿਡ ਆ ਜੀ।
ਠੀਕ ਹੈ ਜੀ। ਇਹ ਨਹੀਂ, ਇਹ ਤੁਸੀਂ ਐਂ ਦੱਸੋ
ਮਤਲਬ ਸਹੀ ਕਨਫਰਮ ਤਾਂ ਆਪਣਾ ਸੀ ਤੇ ਟੀ ਤੇ ਬੀ ਫਿੱਕੀ ਆ,
ਵੀ ਜੇ ਪਸ਼ੂ ਪ੍ਰੈਗਨੈਂਟ ਹੈ ਫਿਰ ਤਾਂ ਆਹ ਰਿਜ਼ਲਟ ਆ ਜਾਣਾ, ਬਾਕੀ ਸਾਰਿਆਂ 'ਚ ਪ੍ਰੈਗਨੈਂਟ ਹੈ ਨਹੀਂਗਾ, ਸਿੱਧੀ ਜੀ ਆਪਾਂ ਗੱਲ ਕਰੀਏ ਹਨਾ।
ਆਹ ਰਿਜ਼ਲਟ ਚਾਹੀਦਾ ਆਪਾਂ ਨੂੰ, ਇਨਵੈਲਿਡ ਹੈ। ਹਾਂਜੀ ਹਾਂਜੀ।
ਇਹ ਐਂ ਦੱਸੋ ਵੀ ਇਹ ਕਿੰਨੇ ਪਸ਼ੂਆਂ ਵਾਸਤੇ ਸਹੀ ਰਹਿੰਦੀ ਆ?
ਇਹ ਕਿੱਟ ਇੱਕ ਪਸ਼ੂ ਵਾਸਤੇ ਕੰਮ ਆਉਂਦੀ ਹੈ ਜੀ।
ਇੱਕ ਪਸ਼ੂ ਵਾਸਤੇ ਕੰਮ ਆਉਂਦੀ, ਇੱਕ ਵਾਰੀ ਚ ਇੱਕ ਹੀ ਪਸ਼ੂ ਚੈੱਕ ਕਰੂਗੀ ਇਹ।
ਹਾਂਜੀ ਹਾਂਜੀ। ਇੱਕ ਹੀ ਪਸ਼ੂ ਕੀਤੇ ਜਾਣਗੇ। ਇੱਕ ਬਾਕਸ ਆ, ਬਾਕਸ ਆ ਜੀ ਉਹਨਾਂ ਦੀ।
ਠੀਕ।
ਠੀਕ ਹੈ ਜੀ, ਇੱਕ ਬਾਕਸ ਵਿੱਚ ਤੀਹ ਹੁੰਦੇ ਜੀ।
ਹੂੰ। ਤੇ ਇਹ ਕਿੰਨੇ ਦੀ, ਇੱਕ ਕਿੰਨੇ ਦੀ ਆਉਂਦੀ ਹੈ?
ਇਹ ਜੇ ਤੁਸੀਂ ਸਿੰਗਲ ਪੀਸ ਲੈਂਦੇ ਆ, ਠੀਕ ਹੈ ਜੀ, ਇਹ ਤੁਹਾਨੂੰ ਪਊਗੀ ਦੋ ਸੌ ਅੱਸੀ ਰੁਪਏ ਦੀ।
ਹੂੰ ਠੀਕ ਹੈ।
ਜੇ ਤੁਸੀਂ ਬਾਕਸ ਲੈਂਦੇ ਆ, ਫਿਰ ਉਸ ਨਾਲ ਪ੍ਰਾਈਸ ਕੱਟੀ ਜਾਣਗੇ, ਫਿਰ ਢਾਈ ਸੌ ਦੀ ਰਹਿ ਜੂਗੀ ਫਿਰ ਇੱਕ ਪਰ ਪੀਸ ਜੀ।
ਹੂੰ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਓਕੇ ਜੀ।
ਠੀਕ ਹੈ ਜੀ।
ਤੇ ਲਓ ਜੀ, ਅੱਜ ਆਪਾਂ ਸੋਨੀ ਇੰਟਰਪ੍ਰਾਈਜ਼ਸ ਤੇ ਪਹੁੰਚੇ ਸੀਗੇ। ਇਹ ਸਮਾਨ ਆਪਾਂ ਤੁਹਾਨੂੰ ਨਿੱਕਾ ਨਿੱਕਾ ਜਿਹੜਾ ਸਮਾਨ ਹੈ, ਕਿਉਂਕਿ ਇਹ ਸਮਾਨ ਕਈ ਵਾਰੀ ਆਪਾਂ ਨੂੰ ਲੱਭਿਆ ਆਉਂਦਾ ਨਹੀਂ ਹਨਾ, ਆਪਾਂ ਨੂੰ ਵੱਡਾ ਸਮਾਨ ਤਾਂ ਮਿਲ ਜਾਂਦਾ, ਛੋਟਾ ਸਮਾਨ ਨਹੀਂ ਮਿਲਦਾ। ਤੇ ਆਪਾਂ ਹੋਰ ਵੀਡੀਓ 'ਚ ਤੁਹਾਨੂੰ ਵੱਡਾ ਸਮਾਨ ਵੀ ਦਿਖਾਇਆ ਸੀ, ਮਸ਼ੀਨਾਂ ਵੀ ਦਿਖਾਈਆਂ ਸੀ, ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਛੋਟਾ ਛੋਟਾ ਸਮਾਨ ਦਿਖਾਇਆ ਸੀਗਾ। ਉਹ ਤੁਹਾਨੂੰ ਸਾਰਾ ਸਮਾਨ ਇਸ ਸ਼ੋਪ ਦੇ ਉੱਤੋਂ ਮਿਲ ਜੂਗਾ। ਲੋਕੇਸ਼ਨ ਇਹਨਾਂ ਦੀ ਮੋਗੇ ਦੇ ਵਿੱਚ ਆ, ਬਾਕੀ ਸਕਰੀਨ ਦੇ ਉੱਤੇ ਨੰਬਰ ਦਿੱਤੇ ਹੋਏ ਆ। ਜੇ ਕਿਸੇ ਵੀਰ ਨੇ ਸਮਾਨ ਖਰੀਦਣਾ ਹੋਵੇ ਜਾਂ ਘਰੇ ਬੈਠੇ ਨੇ ਮੰਗਵਾਉਣਾ ਹੋਵੇ, ਉਹ ਇਹਨਾਂ ਤੋਂ ਮੰਗਵਾ ਸਕਦਾ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।